ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਇਸ ਪੰਜਾਬੀ ਚੈਨਲ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪੰਜਾਬੀ ਲੋਕ ਆਪਣੀਆਂ ਗੱਲ-ਗੱਲ ਦੇ ਅੰਦਰ ਅਖਾਣ ਤੇ ਮੁਹਾਵਰਿਆਂ ਦਾ ਪ੍ਰਯੋਗ ਕਰਦੇ ਹੈ। ਉਹਨਾਂ ਵਿੱਚੋਂ ਇੱਕ ਅਖਾਣ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗੀ ਹਾਂ, ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। NapoleonBonaparte, ਜੋ ਕਿ ਇੱਕ ਸ਼ਾਸਕ ਹੋਇਆ ਕਰਦਾ ਸੀ, ਨੇ ਇੱਕ ਵਾਰ ਆਪਣੇ ਰਾਜ ਰਾਜ ਦੇ ਅੰਦਰ ਆਪਣੇ ਜਰਨੈਲਾਂ ਨੂੰ ਖਾਣੇ 'ਤੇ ਬੁਲਾਇਆ ਅਤੇ ਜਰਨੈਲ ਜੋ ਹੈ ਸਮੇਂ ਸਿਰ ਨਾ ਪਹੁੰਚੇ, ਲੇਟ ਪਹੁੰਚੇ, ਤਾਂ ਨੈਪੋਲੀਅਨ ਨੇ ਖਾਣਾ ਖਾਣਾ ਸ਼ੁਰੂ ਕਰ ਦਿੱਤਾ। ਹੁਣ ਜਦੋਂ ਸਾਰਾ ਖਾਣਾ ਖਤਮ ਹੋ ਗਿਆ, ਉਸ ਸਮੇਂ ਜਰਨੈਲ ਪਹੁੰਚ ਗਏ, ਤਾਂ ਨੈਪੋਲੀਅਨ ਨੇ ਜਰਨੈਲਾਂ ਨੂੰ ਫੌਜ ਇਕੱਠੇ ਕਰਨ ਨੂੰ ਆਪਣੇ ਨਾਲ ਜੰਗ 'ਤੇ ਜਾਣ ਲਈ ਤਿਆਰ ਕਰ ਲਿਆ। ਉਸਨੇ ਬੋ ਬੋਲਿਆ ਕਿ ਕਿਤੇ ਇਹ ਨਾ ਹੋਵੇ ਕਿ ਇਹ ਸਮਾਂ ਵੀ ਹੁਣ ਖੁੰਝ ਜਾਵੇ। ਇਸੀ ਕਰਕੇ ਕਿਹਾ ਜਾਂਦਾ ਹੈ ਕਿ ਜੋ ਕੰਮ ਸਮੇਂ ਸਿਰ ਹੋ ਜਾਵੇ ਠੀਕ ਹੈ, ਨਹੀਂ ਤਾਂ ਬਾਅਦ ਵਿੱਚ ਠੋਕਰਾਂ ਹੀ ਖਾਣੀਆਂ ਪੈਂਦੀਆਂ ਹਨ। ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਸਮਾਂ ਇੱਕ ਕੀਮਤੀ ਚੀਜ਼ ਹੈ, ਜੇ ਇੱਕ ਵਾਰੀ ਹੱਥੋਂ ਲੰਘ ਗਿਆ, ਉਹ ਦੁਬਾਰਾ ਮੁੜ ਕੇ ਨਹੀਂ ਆਉਂਦਾ। ਧੰਨਵਾਦ।